ਖੰਨਾ ਦੇ ਦੁਰਾਹਾ ਚ ਪੁਲਿਸ ਨੇ ਨਸ਼ੀਲੇ ਪਦਾਰਥਾਂ ਨਾਲ ਦੋ ਲੋਕਾਂ ਨੂੰ ਗ੍ਰਿਫਤਾਰ ਕੀਤਾ ਮੋਲਜਮਾ ਵਿੱਚ ਪਰਮਜੀਤ ਕੌਰ ਅਤੇ ਉਸ ਦਾ ਸਾਥੀ ਰਿੰਕਲ ਨੂੰ ਕਾਬੂ ਕੀਤਾ ਗਿਆ ਦੋਵੇਂ ਮੋਟਰਸਾਈਕਲ ਤੇ ਸਵਾਰ ਸਨ ਸ਼ੱਕ ਦੇ ਆਧਾਰ ਤੇ ਰੋਕਣ ਬਾਅਦ ਇਹਨਾਂ ਤੋਂ ਨਸ਼ੀਲਾ ਪਦਾਰਥ ਮਿਲਿਆ ਅੱਜ ਰਾਤ ਮੈਂ ਸਬਿਹਰਪੁਰ ਪੁਲਿਸ ਪਾਰਟੀ ਦੇ ਦਰਹਾ ਚੌਕੀ ਨੇੜੇ ਦਰਾਨੇਗਸਟ ਮੌਜੂਦ ਸੀ ਤਾਂ ਇੱਕ ਮੋਟਰਸਾਈਕਲ ਚਾਲਕ ਉਸ ਦੇ ਮਗਰ ਇੱਕ ਲੇਡੀ ਬੈਠੀ ਸੀ ਜੋ ਆਏ ਉਹ ਪੁਲਿਸ ਪਾਰਟੀ ਨੂੰ ਦੇਖ ਕੇ মোটরসাইকেল ਪਿੱਛੇ ਨੂੰ ਮੋੜ ਲੱਗੇ ਜਿਨ੍ਹਾਂ ਨੂੰ ਸ਼ੱਕ ਦੇ ਆਧਾਰ ਤੇ ਕਾਬੂ ਕੀਤਾ ਜਿਹੜੇ ਲੇਡਿਸ ਹੈ ਉਹਦਾ ਨਾਮ ਪਰਮਜੀਤ कौर ਪੀਤੀ ਪਤਨੀ ਮਨਪ੍ਰੀਤ ਸਿੰਘ ਮਨੂ ਇੱਕ ਦਰਾਹੇ ਦਾ ਨੌਜਵਾਨ ਨਾਲ ਉਹ ਲੇਡੀ ਦੇ ਸੀਗਾ ਉਹਨਾਂ ਦੋਨਾਂ ਨੂੰ ਕਾਬੂ ਕੀਤਾ ਹੈਗਾ ਕਾਬੂ ਕਰਕੇ ਉਹਨਾਂ ਬਾਬਾ ਸ਼ੀਲਾ ਪਾਊਡਰ ਪ੍ਰਮਾਣਿਤ ਕੀਤਾ ਸ਼ੀਲਾ ਪਾਊਡਰ ਪ੍ਰਮਾਣਿਤ ਕੀਤਾ ਜੋ 7 ਗ੍ਰਾਮ ਹੈ ਤਬਦੀਸ਼ ਚੱਲਦੀ ਆ ਤਬਦੀਸ਼ਦਾਨ ਅੱਗੇ ਪਤਾ ਕੀਤਾ ਜਾ ਬਜਰ ਸਾਹਿਬ ਮੈਂ ਇਸ ਮਾਮਲੇ ਨੂੰ ਇਹ ਕਹਿਣਾ ਚਾਹੁੰਦੀ ਆ ਵੀ ਇਹ ਪੁਲਿਸ ਦੀ ਬਹੁਤ ਵਧੀਆ ਗੱਲ ਆ ਚਲੋ ਅਸੀਂ ਕਾਫੀ ਟਾਈਮ ਹੋ ਗਿਆ ਸੀ ਇਸ ਚੀਜ਼ ਦੇ ਪਿੱਛੇ ਆਵਾਜ਼ ਉਠਾਈ ਜਾਂਦੀ ਸੀਗੀ ਤੇ ਇੱਕ ਪਿੱਛੇ ਜੇ ਡੈਥ ਵੀ ਹੋ ਗਈ ਸੀਗੀ ਤੇ ਉਹਦੇ ਕਰਕੇ ਬਹੁਤ ਦੁੱਖ ਹੋਇਆ ਸੀ ਉਸ ਪਰਿਵਾਰ ਦਾ ਚਲੋ ਅੱਜ ਉਹ ਫੜੀ ਗਈ ਆ ਤਾਂ ਚੰਗੀ ਗੱਲ ਆ ਜੀ ਬਸ ਅ ਵੀਰ ਜੀ ਇੰਨਾ ਤਾਂ ਨਹੀਂ ਜਲਦੀ ਹੋ ਸਕਦਾ ਚਲੋ ਇਹ ਤਾਂ ਇੱਕ ਮੋਹਰੇ ਨੇ ਜੀ ਮਗਰ ਮੱਛ ਤਾਂ ਅਸਲੀ ਹੋਰ ਵੀ ਬਥੇਰੇ ਬੈਠੇ ਨੇ ਠੀਕ ਹੈ ਨਾ ਚਲੋ ਇਹਦੇ ਨਾਲ ਇਹ ਤਾਂ ਹੈ ਕੁਛ ਨਾ ਕੁਛ ਤਾਂ ਫਰਕ ਪਾਊਗਾ ਜੀ Thank you